ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਗੇ ਅਈਦੀ ਕਥਾ ਦੇ ਵਿੱਚ ਗਿਆਨੀ ਸੰਸਿਗ ਮਸਕੀਨ ਹਣੀ ਤਰਲੋਚਨ ਦੇ ਬਾਰੇ ਗੱਲ ਕਰਦੇ ਪਏ ਐ ਤੀਸਰੀ ਅੱਖ ਦੇ ਬਾਰੇ ਕਿ ਇਨਸਾਨ ਦੀ ਤੀਸਰੀ ਅੱਖ ਕਿਦੋਂ ਖੁੱਲਦੀ ਹੈ ਤੇ ਜਦੋਂ ਖੁੱਲ ਜਾਂਦੀ ਹੈ ਤੇ ਫਿਰ ਉਹਦੇ ਨਾਲ ਕੀ ਹੁੰਦਾ ਵੈ ਬਹੁਤ ਵਧੀਆ ਕਥਾ ਪਹਿਲਾਂ ਬਰ ਚੱਲ ਕੇ ਦੇਖ ਲੈਣੇ ਕਥਾ ਫਿਰ ਚੱਕ ਕਰਨੇ ਇਸੇ ਵਿਚਾਰ ਆਪਣੇ ਪ੍ਰਕਿਰਤੀ ਦੇ ਜੀਵਨ ਦੇ ਵਿੱਚ ਇੱਕ ਅਟਲ ਨਿਯਮ ਰੱਖੇ ਹਰ ਜੀਵ ਨੂੰ ਹਰ ਜੀਵਨ ਨੂੰ ਤਿੰਨ ਪੜਾਵਾਂ ਦੇ ਚੋਂ ਲੰਘਣਾ ਪੈਂਦਾ ਹੈ ਚਾਹੇ ਉਹ ਪਥਰਾਂ ਦਾ ਜੀਵਨ ਹੈ ਚਾਹੇ ਬਨਸਪਤੀ ਚਾਹੇ ਉਹ ਪਸ਼ੂਆਂ ਦਾ ਜੀਵਨ ਹੈ ਚਾਹੇ ਪੰਛੀਆਂ ਦਾ ਚਾਹੇ ਉਹ ਮਨੁੱਖਾਂ ਦਾ ਜੀਵਨ ਹੈ ਕਿਉਂਕਿ ਇਸ ਪ੍ਰਾਕ੍ਰਿਤਿਕ ਮੰਡਲ ਦੇ ਵਿਚ ਮਨੁੱਖ ਜੀਵਨ ਦੇ ਸ਼ਿਖਰ ਹੈ ਜ਼ਿੰਦਗੀ ਦੀ ਬੁਲੰਦੀ ਹੈ ਇਸ ਨੂੰ ਧਰਤੀ ਦਾ ਸਰਦਾਰ ਆਖਿਆ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਵਰਜੋਂ ਤੇਰੀ ਪਨਹਾਰੀ ਇਸ ਧਰਤੀ ਮੈਂ ਤੇਰੀ ਸਿਕਦਾਰੀ ਇਸ ਨੂੰ ਅਸ਼ਰਫੁਲ ਮਖਲੁਕਾ ਤੋਖੇ ਅਗਰ ਜੀਵਨ ਨੂੰ ਨਾ ਪਾਗੇ ਤੋ ਫਿਰ ਇਸ ਪ੍ਰਾਕ੍ਰਿਤਿਕ ਮੰਡਲ ਦੇਚ ਮਨੁੱਖ ਤੋ ਸਭ ਕੁਝ ਥੱਲੇ ਹੀ ਹੈ ਪਿੱਛੇ ਹੀ ਹੈ ਪਿੱਛੇ ਲਈ ਸ਼ਬਦ ਹੈ ਸੰਸਕ੍ਰਿਤ ਦੇਚ ਪਾਸ਼ ਜੋ ਪਿੱਛੇ ਰਹਿ ਗਏ ਪਾਸ਼ ਦੇਚ ਰਹਿ ਗਏ ਪਸ਼ੂ ਕੌਣ ਪਸ਼ੂ ਜੋ ਪਾਸ਼ ਦੇਚ ਰਹਿ ਗਏ ਪਿੱਛੇ ਰਹਿ ਗਏ ਤੋ ਮਨੁੱਖ ਤੋਂ ਪਿੱਛੇ ਸਾਰਾ ਪਸ਼ੂ ਜਗਤ ਔਰ ਇਸ ਪਾਸ ਜਗਤ ਦੇ ਇਸ ਪਸ਼ੂ ਜਗਤ ਦੇ ਚੌਪਾਏ ਜਾਨਵਰ ਆ ਜਾਂਦੇ ਨੇ ਪੰਛੀ ਆ ਜਾਂਦੇ ਨੇ ਬਨਸਪਤੀ ਆ ਜਾਂਦੀ ਹੈ ਹਥਾਕੇ ਕੁਝ ਜੜ ਜੀਵਨ ਪੱਥਰ ਵੀ ਆ ਜਾਂਦੇ ਨੇ ਕਿਉਂਕਿ ਗੁਰਬਾਣੀ ਨੇ ਇਹਨਾਂ ਨੂੰ ਵੀ ਜੀਵਨ ਮੰਨੇ ਹੈ ਕਈ ਜਨਮ सेल गिर करेया, कई जन्म गर्भ में खिया अनंत जन्मा तक अनंत काल तक ए मनुख तू तो पत्थर भी रेह तू तो पत्थर दी जिंदगी भी पौगी है अच्छे सुन तू तो जितना इस पृथ्वी दे जीवन है मनुख तो पि, पिछादा या मनुख ਇਹ ਤਿੰਨ ਤਰ੍ਹਾਂ ਦੇ ਪੜਾਅ ਤੋਂ ਲੰਘਦਾ ਹੈ। ਔਰ ਇਨ੍ਹਾਂ ਤਿੰਨ ਪੜਾਵਾਂ ਨੂੰ ਨਾਮ ਦਿੱਤਾ ਗਿਆ ਹੈ। ਬਾਲਵਸਤਾ ਫਿਰ ਜਾਨਵਸਤਾ ਫਿਰ ਬ੍ਰਿਧਵਸਤਾ ਚਾਹ ਬਨਸਪਤੀ ਹੈ ਚਾਹ ਪਸ਼ੂ ਨੇ ਚਾਹ ਪੰਛੀ ਨੇ ਚਾਹ ਮਨੁੱਖ ਨੇ ਇਨ੍ਹਾਂ ਤੇ ਜਾਤ ਮਾਰਾਂਗੇ ਇਸ ਪੜਨਗੇ ਕੁਛ ਐਸੇ ਜੋ ਬਿਰਦ ਨੇ ਤਰਜ਼ੇ ਜ਼ਿੰਦਗੀ ਦਸੇਗੀ ਬਿਰਦ ਨੇ ਤਰਜ਼ੇ ਜ਼ਿੰਦਗੀ ਦੱਸ ਦੇਗੀ ਯੁਵਕ ਨੇ ਜਵਾਨ ਨੇ ਆਕਾਰ ਵਿਚਾਰ ਹੀ ਦੱਸ ਦੇਣਗੇ ਬੱਚਾ ਹੈ ਬਾਲਕ ਹੈ ਇਹ ਬਚਪਨਾ ਜਵਾਨੀ ਬੁਢੇਪਾ ਸਿਰਫ ਮਨੁੱਖੀ ਤਲਤੇ ਹੀ ਨਹੀਂ ਪੰਛੀਆਂ ਦੇ ਚ ਵੀ ਨੇ ਪਸ਼ੂਆਂ ਦੇ ਚ ਵੀ ਨੇ ਪੰਛੀਆਂ ਦੇ ਵਿਚ ਵੀ ਨੇ ਔਰ ਪਥਰਾਂ ਦੇ ਵਿਚ ਵੀ ਨੇ ਐਸੇ ਪਹਾੜ ਨੇ ਬੁੱਢੇ ਹੋ ਗਏ ਨੇ ਜਿਵੇਂ ਸਤ ਪੁੜੇ ਨੂੰ ਕੇਨਨ ਬਿਰਦ ਹੋ ਗਏ ਐ ਐਸੇ ਵੀ ਪਹਾੜ ਨੇ ਜੋ ਜਵਾਨ ਨੇ ਜੈਸੇ ਕਿ ਹਿਮਾਲਿਆ ਪਰ ਐਸੇ ਵੀ ਟੀਲੇ ਜੇ ਖੜੇ ਨੇ ਉਸਰ ਰਹੇ ਨੇ ਉੱਚੇ ਹੋ ਰਹੇ ਨੇ ਜਿਨ੍ਹਾਂ ਨੂੰ ਕਹਿ ਕੇ ਦੇਖ ਕੇ ਕਿ ਅਖੜਾ ਪੈਂਦਾ ਹੈ ਇਹ ਤੇ ਬੱਚੇ ਨੇ ਕੁਝ ਅਜੀਬ ਪ੍ਰਕਿਰਤੀ ਦੇ ਗਰਬ ਦੇਛ ਵੀ ਨੇ ਉਬਰਣਗੇ ਸਮਾਂ ਲੱਗੇਗਾ ਲੇਕਿਨ ਗਲ ਤੇ ਅਸ਼ਰਫੁਲ ਮਖਲੂਕਾਤ ਮਨੁਖ ਦੀ ਹੈ ਜੋ ਧਰਤੀ ਦਾ ਸਰਦਾਰ ਹੈ ਗਲਤੀਸ਼ ਦੀ ਕਰਨੀ ਹੈ ਇਹ ਇੱਕ ਜੀਵ ਹੈ ਜੋ ਇੱਕ ਤਰ੍ਹਾਂ ਦੀ ਜ਼ਿੰਦਗੀ ਨਹੀਂ ਜੀਵਦਾ ਕਈ ਤਰ੍ਹਾਂ ਦਾ ਜੀਵਨ ਜੀਵਦਾ ਹੈ ਇਸ ਦਾ ਸਮਾਜਿਕ ਜੀਵਨ ਹੈ ਇਸ ਦਾ ਕੁਝ ਰਾਜਨੀਤਿਕ ਜੀਵਨ ਹੈ ਇਸ ਦਾ ਕੁਝ ਅਧਿਆਤਮਿਕ ਜੀਵਨ ਹੈ ਪੂਰਨ ਪੁਰਖ ਉਸ ਨੂੰ ਕਹਿੰਦੇ ਨੇ ਜੋ ਸਮਾਜਿਕ ਤਲ ਤੇ ਪੂਰਾ ਹੈ ਰਾਜਨੀਤਿਕ ਤਲ ਤੇ ਪੂਰਾ ਹੈ ਧਾਰਮਿਕ ਤਲ ਤੇ ਪੂਰਾ ਹੈ ਬੜਾ ਸੋਹਣਾ ਸ਼ਬਦ ਹੈ ਗੁਰਬਾਣੀ ਦਾ ਪੂਰਨ ਪੁਰਖ ਮੁਕੰਮਲ ਇਨਸਾਨ ਔਰਨਪੁਰਖ ਉਹ ਪੂਰਾ ਹੈ ਜਿਸ ਦਾ ਸਮਾਜਿਕ ਜੀਵਨ ਪੂਰਾ ਹੈ ਉਹ ਪੂਰਾ ਹੈ ਜਿਸ ਦੀ ਰਾਜਨੀਤਿਕ ਸੋਚਣੀ ਪੂਰੀ ਹੈ ਉਹ ਪੂਰਨ ਹੈ ਜੋ ਧਾਰਮਿਕ ਤਲ ਤੇ ਪੂਰਾ ਹੈ ਇਹ ਅਸੀਖ estrana ਪਾਂਗੇ ਇੰਨਾ ਜ਼ਿੰਦਗੀ ਦੇ ਵਿੱਚ ਵੀ ਇਸ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਵੀ ਸਮਾਜ ਰਾਜਨੀਤੀ ਤੇ ਧਰਮ ਦੇ ਵਿੱਚ ਵੀ ਬਚਪਨਾ ਹੈ ਜਵਾਨੀ ਹੈ ਬਿਰਧਵਸਤਾ ਹੈ ਬਜ਼ੁਰਗੀ ਹੈ ਸਰੀਰਕ ਬਚਪਨਾ ਅੱਖਾਂ ਨਾਲ ਦੇਖਿਆ ਜਾਂਦਾ ਹੈ ਸਮਾਜਿਕ ਬਚਪਨਾ ਦੇਖਣਾ ਹੈ ਤਾਂ ਦਿਮਾਗ ਨਾਲ ਦੇਖਣਾ ਪਏਗਾ ਅੰਦਰ ਦੀ ਅੱਖ ਨਾਲ ਦੇਖਣਾ ਪਵੇਗਾ। ਸਰੀਰਕ ਜਵਾਨੀ ਦੇਖਣੀ ਹੈ। ਅੱਖਾਂ ਨਾਲ ਦਿਖਾਈ ਦੇ ਜਾਂਦੀ ਹੈ ਜਵਾਨ ਹੈ। ਪਰ ਕਿਸੇ ਦਾ ਰਾਜਨੈਤਿਕ ਤਲ ਤੇ ਬਾਲਗ ਹੋਣਾ ਦੇਖਣਾ ਹੈ ਤਾਂ ਫਿਰ ਅੰਦਰ ਦੀ ਅੱਖ ਚਾਹੀਦੀ ਹੈ। ਅੰਦਰ ਦੀ ਸੂਝ ਚਾਹੀਦੀ ਹੈ। ਕੋਈ ਧਾਰਮਿਕ ਤਲ ਤੇ ਪੂਰਾ ਹੈ। ਇਹ ਤੇ ਵੇਖਣ ਵਾਸਤੇ ਪੂਰੀ ਅੱਖ ਚਾਹੀਦੀ ਹੈ। ਅੰਦਰ ਦੀ ਪਰ ਕੋਈ ਸਰੀਰਕ ਤਲ ਤੇ ਬਜ਼ੁਰਗ ਹੈ ਪੂਰਾ ਹੈ ਬੁੱਢਾ ਹੋ ਗਿਆ ਇਹ ਤੇ ਅੱਖਾਂ ਦਾ ਵਿਸ਼ਾ ਹੈ ਅੱਖਾਂ ਹੀ ਦੱਸ ਦਿੰਦੀਆਂ ਨੇ ਇਹ ਬੁੱਢਾ ਹੈ ਲੇਕਿਨ ਅੱਖ ਇਹ ਨਹੀਂ ਦੱਸ ਸਕਦੀ ਇਹ ਧਾਰਮਿਕ ਤਲ ਤੇ ਕਿੱਥੇ ਖੜਾ ਹੈ ਅੱਖ ਇਹ ਵੀ ਨਹੀਂ ਦੱਸ ਸਕਦੀ ਇਹ ਸਮਾਜਿਕ ਤਲ ਤੇ ਕਿੱਥੇ ਖੜਾ ਹੈ ਅੱਖਾਂ ਇਹ ਵੀ ਦੱਸਣ ਦੇ ਅਸਮਰਥ ਨੇ ਕਿ ਇਹ ਰਾਜਨੀਤਿਕ ਤਲ ਤੇ ਕਿੱਥੇ ਖੜਾ ਹੈ ਕਿ ਤੇ ਅੰਦਰ ਦੀ ਅਗ ਖੋਲਨੀ ਪੈਗੀ ਪਰ ਅਕਸਰ ਇੱਕ ਬਦਕਿਸਮਤੀ ਰਹਿੰਦੀ ਹੈ ਅੰਦਰ ਦੀ ਅੱਖ ਅਕਸਰ ਮਨੁੱਖਾਂ ਦੀ ਬੰਦ ਹੀ ਰਹਿੰਦੀ ਹੈ ਬਾਹਰ ਦੀਆਂ ਅੱਖਾਂ ਤੇ ਦੋਨੇ ਅੰਦਰ ਦੀ ਅੱਖ ਉਹ ਇੱਕ ਹੈ ਔਰ ਉਹ ਮਨੁੱਖ ਦੇ ਅੰਤਿਸ਼ ਕਰਨ ਨੂੰ ਵੇਖ ਸਕਦੀ ਹੈ ਉਹ ਪ੍ਰਕਿਰਤੀ ਦੇ ਅੰਦਰ ਜਾਤੀ ਮਾਰ ਸਕਦੀ ਹੈ ਉਹ ਅੱਖ ਬਹੁਤ ਗਹਿਰਾ ਵੇਖ ਸਕਦੀ ਏ ਇਹ ਅੱਖਾਂ ਇਤਨੀਆਂ ਗਹਿਰਾਈ ਤੱਕ ਨਹੀਂ ਜਾ ਸਕਦੀਆਂ ਪਰ ਦੇਖਣ ਦੇ ਚਾਹੁੰਦਾ ਏ ਇੱਕ ਦਿਨ ਇਹ ਦੋ ਅੱਖਾਂ ਵੀ ਹਮੇਸ਼ਾ ਲਈ ਬੰਦ ਹੋ ਗਈਆਂ ਉਹ ਅੱਖ ਖੁਲੀ ਨਾ ਦੋਵੇਂ ਦੇ ਬਲੰਦੇ ਹਾਂ ਮਲਕ ਬੈਠਾ ਆਏ ਗੜ ਲੀਤਾ ਘਟ ਲੁੱਟਿਆ ਦੀਵੜੇ ਗਿਆ ਬੁਝਾਏ ਬਾਬਾ ਫਰੀਦ ਕਹਿੰਦੇ ਨੇ ਆਇਆ ਇੱਕ ਦਿਨ ਮੌਤ ਦਾ ਮਲਕ ਆਪਣੇ ਨਾਲ ਐਸਾ ਤੂਫਾਨ ਲੈ ਆਇਆ ਦੋ ਅੱਖੀਆਂ ਦੇ ਦੀਵੇ ਬੁਝਾ ਗਿਆ ਮੈਂ ਤੇ ਕੋਸ਼ਿਸ਼ ਕਰਦਾ ਰਿਹਾ ਅੰਦਰ ਦੇ ਦੀਵੇ 'ਚ ਤੇਲ ਪਾਣ ਦੀ ਵਟ ਲੱਭਣ ਦੀ ਜਲਾਣ ਦੀ ਕੋਸ਼ਿਸ਼ ਕਰਦਾ ਰਿਹਾ ਉਹ ਤੇ ਜਲ ਨਾ ਸਕਿਆ ਏਦੋਂ ਬੁੱਝ ਗਿਆ ਜੀਵਨ ਅੰਧਕਾਰ ਵਿੱਚ ਹੋ ਗਿਆ ਜੀਵਨ ਮਸਿਆ ਦੀ ਰਾਤ ਬਣ ਕੇ ਰਹਿ ਗਿਆ ਜਦ ਕਿ ਜ਼ਿੰਦਗੀ ਮਿਲੀ ਸੀ ਨੂਰ ਹੋਣ ਲਈ ਪ੍ਰਕਾਸ਼ ਹੋਣ ਲਈ ਚਾਨਣ ਹੋਣ ਲਈ ਇਹ ਤੇ ਅੰਧਕਾਰ ਬਣ ਕੇ ਰਹਿ ਗਈ ਉਹ ਜਦ ਤੀਸਰੀ ਅੱਖ ਖੁੱਲ ਜਾਏ ਤੋਂ ਐਸੇ ਪੁਰਸ਼ ਨੂੰ ਕਹਿ ਦਿੱਤਾ ਜਾਂਦਾ ਹੈ ਤ੍ਰੈਨੇਨੰ ਤਿੰਨੇਤਰਾ ਵਾਲਾ ਤ੍ਰਿਲੋਚਨ ਲੋਚਨ ਅੱਖਾਂ ਨੂੰ ਕਹਿੰਦੇ ਨੇ ਤ੍ਰਿਲੋਚਨ ਇਹਦੇ ਕੁਲ ਤਿੰਨ ਨੇਤਰ ਨੇ ਇਹਦੇ ਕੁਲ ਤਿੰਨ ਅੱਖਾਂ ਨੇ ਅਕਸਰ ਹਰ ਮਨੁੱਖ ਨੂੰ ਅਸੀਂ ਕਹਿ ਸਕਦੇ ਹਾਂ ਦੋ ਲੋਚਨ ਦੋ ਲੋਚਨ ਤ੍ਰਿਲੋਚਨ ਜੋ ਹੋ ਗਿਆ ਉਹ ਤੇ ਸੰਤ ਹੈ ਉਹ ਤੇ ਭਗਤ ਹੈ ਉਹ ਤੇ ਧਾਰਮਿਕ ਤਲ ਤੇ ਬਜ਼ੁਰਗ ਹੈ ਤ੍ਰਿਲੋਚਨ ਧਨਗੁਰ ਗੋਬਿੰਦ ਸਿੰਘ ਜੀ ਮਹਾਰਾਜ 24 અવਤਾਰਾਂ ਦੀ ਕਥਾ ਦੇ ਵਿੱਚ ਸ਼ਿਵ ਜੀ ਨੂੰ ਕਹਿੰਦੇ ਨ ਤਰੇ ਨੈਨੰ ਬਰੇ ਪੁੱਤਰ ਕਾ ਤਾਹੇ ਕੋ ਪੇ ਉਤਰੇ ਨੈਨੰ ਇਹ ਤਿੰਨ ਨੇਤਰਾ ਵਾਲਾ ਕਹਿੰਦੇ ਨੇ ਇਹ ਦੋ ਅੱਖਾਂ ਖੁੱਲੀਆਂ ਸੰਸਾਰ ਦਾ ਅਸਲੀ ਰੂਪ ਦਿਖਾਈ ਦਿੰਦਾ ਹੈ ਕਿਸੇ ਕਿਸੇ ਨੂੰ ਦਿਖਾਈ ਦਿੰਦਾ ਹੈ ਅਜੇ ਬੱਚੇ ਨੂੰ ਨਹੀਂ ਦਿਖਾਈ ਦੇਂਦਾ ਨਵੇਂ ਬੱਚੇ ਜਨਮੇ ਨੂੰ ਤੇ ਮਾਂ ਵੀ ਨਹੀਂ ਦਿਖਾਈ ਦੇਦੀ ਉਹਨੂੰ ਕੋਈ ਪਤਾ ਨਹੀਂ ਮਾਂ ਐ ਸਾਹਮਣੇ ਤੇ ਉਹ ਖੜਾ ਐ ਉਸਨੂੰ ਕੋਈ ਬੋਧ ਨਹੀਂ ਇਹ ਮੇਰਾ ਪਿਤਾ ਐ ਸਾਹਮਣੇ ਭੈਣ ਖੜੀ ਐ ਇਸਨੂੰ ਕੋਈ ਗਿਆਨ ਨਹੀਂ ਇਹ ਮੇਰੀ ਭੈਣ ਐ ਇਹ ਮੇਰਾ ਭਰਾ ਐ ਅਜੇ ਅੱਖਾਂ ਇਸ ਦੀਆਂ ਦੋ ਖੁੱਲਣ ਗਿਆ ਸਹਜੇ ਸਹਜੇ ਖੁੱਲਣ ਗਿਆ ਸਹਜੇ ਸਹਜੇ ਸੰਸਾਰ ਦੀ ਅਸਲੀਅਤ ਪ੍ਰਗਟ ਹੋਵੇਗੀ ਪਰ ਜਿਸ ਦਿਨ ਤੀਸਰਾ ਨੇਤਰ ਖੁੱਲਦਾ ਹੈ ਸੰਸਾਰ ਬਸਮ ਹੋ ਜਾਂਦਾ ਹੈ ਨਿਰੰਕਾਰ ਪ੍ਰਗਟ ਹੋ ਜਾਂਦਾ ਹੈ ਇਹ ਇੱਕ myth ਹੈ ਕਿ ਸ਼ਿਵ ਜੀ ਜਦ ਆਪਣਾ ਤੀਸਰਾ ਨੇਤਰ ਖੋਲਦਾ ਸੀ ਜੋ ਕੁਝ ਸਾਹਮਣੇ ਸੀ ਬਸਮ ਹੋ ਜਾਂਦਾ ਸੀ ਵਾਕਈ ਬਸਮ ਹੋ ਜਾਂਦਾ ਸੀ ਸੰਸਾਰ ਨਿਰੰਕਾਰ ਦਾ ਰੂਪ ਦਿਖਾਈ ਦੇਣ ਲੱਗ ਪੈਂਦਾ ਸੀ ਸੰਸਾਰ ਖਤਮ ਹੋ ਗਿਆ ਨਿਰੰਕਾਰ ਪ੍ਰਗਟ ਹੋ ਗਿਆ ਇਹ ਤੀਸਰਾ ਨੇਤਰ ਸੰਸਾਰ ਨੂੰ ਬਸਮ ਕਰ ਦਿੰਦਾ ਹੈ ਨਿਰੰਕਾਰ ਨੂੰ ਪ੍ਰਗਟ ਕਰ ਦਿੰਦਾ ਹੈ ਜਿਸ ਵੀ ਕਿਸੇ ਦਾ ਖੁੱਲ ਜਾਏ ਤ੍ਰਿloਚਨ ਤੈਨ ਨੈਤਰਾਵਾਲਾ ਮਨੁੱਖ ਦੇ ਅੰਤਿਸ਼ਕਰਣ ਦੇਚ ਪਿਆਸ ਤੇ ਹੈ ਕਿ ਅੱਖ ਮੇਰੀ ਖੁੱਲੇ ਇਸ ਵਾਸਤੇ ਬਹੁਤ ਸਾਰੇ ਲੋਕ ਤੇ ਆਪਣਾ ਨਾਮ ਵੀ ਇਹੀ ਰੱਖੰਦੇ ਨੇ ਮਾਂ ਬਾਪ ਆਪਣੇ ਬੱਚਿਆਂ ਦਾ ਨਾਮ ਰੱਖ ਦਿੰਦੇ ਨੇ ਤ੍ਰਿloਚਨ ਤੈਨ ਨੈਤਰਾਵਾਲਾ ਭਾਵੇਂ ਅਜੇ ਦੋ ਅੱਖਾਂ ਵੀ ਟੰਗਦੀਆਂ ਨਹੀਂ ਖੁਲੀਆਂ ਅਜੇ ਸੰਸਾਰ ਨੂੰ ਵੀ देखण ਦੇਚ ਇਹ ਅਸਮਰਥ ਹੈ ਲੇਕਿਨ ਤ੍ਰिलोचन ਤ੍ਰिलोचन धर्म ਦੀ ਦੁਨੀਆ ਦੇਚ ਇੱਕ ਸ਼ਿਖਰਮਈ ਅਵਸਥਾ ਹੈ ਤੀਸਰਾ ਨੇਤਰ ਖੁੱਲ ਗਿਆ ਤਾਂ ਖੈਰ ਜੈਸੇ ਸਰੀਰਿਕ ਤਲ ਦਾ ਬਚਪਨਾ ਹੈ ਜਵਾਨੀ ਹੈ ਬਿਰਧ ਅਵਸਥਾ ਹੈ ਕੋਈ ਸਮਾਜਿਕ ਤਲ ਤੇ ਵੀ ਬੱਚਾ ਹੋ ਸਕਦਾ ਹੈ ਉਸਦੇ ਰਿਸ਼ਤਿਆਂ ਦੇਚ ਪੁਖਤਗੀ ਨਹੀਂ ਹੋਵੇਗੀ ਉਦੇ ਸੰਬੰਧਾਂ ਵਿੱਚ ਪੱਕਿਆਈ ਨਹੀਂ ਹੋਏਗੀ। ਬੱਚਾ ਖਿਡੌਣਿਆਂ ਨਾਲ ਖੇਡਦਾ ਹੈ, ਤੋੜਦਾ ਹੈ। ਸਮਾਜਿਕ ਤਲ ਤੇ ਜੋ ਜੇ ਬੱਚਾ ਹੈ ਸਵੇਰੇ ਸੰਬੰਧ ਜੋੜਦਾ ਹੈ, ਸ਼ਾਮੇ ਤੋੜਦਾ ਹੈ। ਸ਼ਾਮੇ ਜੋੜਦਾ ਹੈ, ਸਵੇਰੇ ਤੋੜਦਾ ਹੈ। ਰਿਸ਼ਤੇ ਬਣਦੇ ਨੇ, ਟੁੱਟਦੇ ਨੇ, ਬਣਦੇ ਨੇ, ਟੁੱਟਦੇ ਨੇ। ਮਿੱਟੀ ਦੇ ਘਰ ਬਣਾਣਾ, ਫਿਰ ਮਿਟਾਣਾ ਬੱਚਿਆਂ ਦਾ ਕੰਮ ਹੈ। ਬਣਾਣਾ ਮਿਟਾਣਾ ਖੇਡ ਸੰਬੰਧ ਜੋੜਨੇ ਨੇ ਤੋੜਨੇ ਨੇ ਇਹ ਸਮਾਜਿਕ ਤਲ ਦਾ ਬਚਪਨਾ ਹੈ ਸਵੇਰੇ ਰਿਸ਼ਤੇ ਜੋੜੇ ਨੇ ਸ਼ਾਮ ਨੂੰ ਤੋੜ ਦਿੱਤੇ ਨੇ ਸ਼ਾਮ ਨੂੰ ਜੋੜਿਆ ਸਵੇਰੇ ਤੋੜ ਦਿੱਤਾ ਹੈ ਤਾਂ ਕਿਧਰੇ ਕਿਧਰੇ ਕੌਮੀ ਪੱਦਰ ਤੇ ਦੇਸ਼ ਪੱਦਰ ਤੇ ਵੀ ਸਮਾਜਿਕ ਬਚਪਨਾ ਦਿਖਾਈ ਦਿੰਦਾ ਹੈ ਕਿਧਰੇ ਕਿਧਰੇ ਰਾਜਨੀਤਿਕ ਬਚਪਨਾ ਰਾਜਨੀਤੀ ਵੀ ਸਾਰੀ ਇਸੇ ਆਧਾਰ ਤੇ ਖੜੀ ਤੋੜ-ਫੋੜ ਤੇ ਇਹ ਜੋੜਿਆ ਉਹ ਤੋੜਿਆ ਉਹ ਤੋੜਿਆ ਇਹ ਜੋੜਿਆ ਇਸ ਜੋੜ ਤੋੜ ਤੇ ਜਿਸមនុស្ស ਦੀ ਰਾਜਨੀਤੀ ਖੜੀ ਹੈ ਤਾਂ ਇੱਕ ਗੱਲ ਸਪਸ਼ਟ ਹੋ ਗਈ ਇਹ ਰਾਜਨੈਤਕ ਬਚਪਨਾ ਹੈ ਧਾਰਮਿਕ ਬਚਪਨਾ ਜੋ ਧਰਮ ਨਹੀਂ ਹੈ ਉਸ ਨੂੰ ਹੀ ਧਰਮ ਸਮਝ ਲੈਣਾ ਗੁੱਡੀ ਗੁੱਡੇ ਦਾ ਵਿਆਹ ਕਰਦੇ ਪੈਨੇ ਬੱਚੇ ਵਿਅਰਥ ਇਹ ਵਿਆਹ ਖੇਲ ਹੋ ਸਕਦਾ ਜੋ ਅਜੇ ਧਾਰਮਿਕ ਤਲ ਤੇ ਬਚਪਨਾ ਬਚਪਨ ਦੇ ਦੌਰ ਚੋਂ ਲੰਘ ਰਿਹਾ ਉਹਦੇ ਸਾਰੇ ਕਰਮ ਖਿਡੌਣਿਆਂ ਤੋਂ ਜ਼ਿਆਦਾ ਕੁਝ ਵੀ ਨਹੀਂ ਹੋਣਗੇ ਔਰ ਖਿਡੌਣੇ ਵੀ ਗੁੱਡੇ ਤੇ ਗੁੱਡੇ ਦੇ ਭਗਤ ਕਬੀਰ ਕਹਿੰਦੇ ਨੇ ਮਾਥੇ ਤਿਲਕ ਹੱਥ ਮਾਲਾ ਬਾਣਾ ਲੋਗਨ ਰਾਮ ਖਿਲਾਣਾ ਜਾਣਾ अगर राम खिलौना है तो नाल बच्चे ही खेड देने जो धार्मिक तलते बच्चा है राम खिलौना है राम कोई वास्तविकता नहीं है राम कोई सच्चाई नहीं है राम कोई हकीकत नहीं है खिलौना खेडना है मन का सिर्फ मन प्रचावा। जैसे बच्चा खड़ौनिया खेड रहे मन का परचावा ਇਸ ਜਰਾ ਸਰੀਰਕ ਤਲ ਤੇ ਵੱਡਾ ਹੋ ਗਿਆ ਇਸ ਦੇ ਪਰਚਾਵੇ ਜਰਾ ਵੱਡੇ ਨੇ ਇਹਦੀਆਂ ਖਾਇਸ਼ਾਂ ਜਰਾ ਵੱਡੀਆਂ ਨੇ ਤਾਂ ਖਡਾਉਣਾ ਵੀ ਬਹੁਤ ਵੱਡਾ ਚਾਹੀਦਾ ਔਰ ਮਾਮੂਲੀ ਖਡਾਉਣਾ ਨਹੀਂ ਰਾਮ ਦਾ ਖਡਾਉਣਾ ਚਾਹੀਦਾ ਹੈ ਈਸ਼ਵਰ ਖਡਾਉਣਾ ਚਾਹੀਦਾ ਹੈ ਤਾਂ ਇਹ ਖੇਡੇ ਕਿਉਂਕਿ ਖਾਇਸ਼ਾਂ ਬਹੁਤ ਵੱਡੀਆਂ ਕਾਮਨਾਵਾਂ ਬਹੁਤ ਵੱਡੀਆਂ ਵਾਸ਼ਨਾ ਬੜੀ ਅਪਾਰ ਤਾਂ ਖਡਾਉਣਾ ਵੀ ਕੋਈ ਬਹੁਤ ਵੱਡਾ ਚਾਹੀਦਾ ਹੈ ਤੋ ਰਾਮ ਖੇਡਣਾ ਹੈ ਖੇਡਣਾ ਹੈ ਇਹ ਤਿੰਨ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਤਿੰਨ ਤਰ੍ਹਾਂ ਦੇ ਪੜਾਅ ਮਿਲਦੇ ਨੇ ਬਚਪਨਾ ਜਵਾਨੀ ਬਿਰਧ ਅਵਸਥਾ ਸਮਾਜਿਕ ਜੀਵਨ ਦੇ ਵਿੱਚ ਰਾਜਨੀਤਿਕ ਜੀਵਨ ਦੇ ਵਿੱਚ ਧਾਰਮਿਕ ਜੀਵਨ ਦੇ ਵਿੱਚ ਚੋਂ ਕਿ ਗੱਲ ਕਰੀਏ ਧਰਮ ਦੀ ਤੇ ਧਰਮ ਇੱਕ ਐਸਾ ਵਿਸ਼ਾ ਹੈ ਜੇ ਨੂੰ ਸਮਝ ਲਈਏ ਤੇ ਸਭ ਕੁਝ ਸਮਝ ਲਿਆ ਜੇ ਨੂੰ ਨਹੀਂ ਸਮਝਿਆ ਤੇ ਕੁਝ ਵੀ ਨਹੀਂ ਸਮਝਿਆ ਮਹਾਰਾਜ ਦੀ ਬਾਣੀ ਦਾ ਫਰਮਾਨ ਬੜਾ ਸੁੰਦਰ ਸੋਈ ਅਜਾਨ ਕਹੇ ਮੈਂ ਜਾਣਿਆ ਜਾਨਨ ਹਾਰ ਨਾ ਛਾਣਾ ਰਹਿ ਧਰਮ ਨੂੰ ਜਾਣਿਆ ਨਹੀਂ ਪ੍ਰਮਾਤਮਾ ਨੂੰ ਜਾਣਿਆ ਨਹੀਂ ਜਾਣਕਾਰੀ ਬਹੁਤ ਇਕੱਠੀ ਕੀਤੀ ਹੈ ਔਰ ਕਹਿੰਦਾ ਮੈਂ ਇਹ ਜਾਣਦਾ ਮੈਂ ਇਹ ਜਾਣਦਾ ਮੈਂ ਉਹ ਜਾਣਦਾ ਪੱਛਕ ਨੇ ਤੂੰ ਕੁਝ ਵੀ ਨਹੀਂ ਜਾਣਦਾ ਅਨਜਾਨ ਹੈ ਕੀ ਹੋਇਆ ਤੂੰ ਬਨਸਪਤੀ ਸ਼ਾਸਤਰੀ ਬਣ ਗਿਆ ਕੀ ਹੋਇਆ ਜੇ ਤੂੰ ਅਰਥ ਸ਼ਾਸਤਰੀ ਬਣ ਗਿਆ ਕੀ ਹੋਇਆ ਜੇ ਤੈਨੂੰ ਸਰੀਰ ਦੀ ਕੁਝ ਸਮਝ ਪੈ ਗਈ ਹੈ ਵੈਦ ਬਣ ਗਿਆ ਕੀ ਹੋਇਆ ਜੇ ਤੈਨੂੰ ਕੋਈ ਥੋੜਾ ਜਿਹਾ ਫਲਸਫਾ ਘੋਟਣਾ ਆਣਾ ਹੈ ਅਜੇ ਜੀਵਨ ਦੀ ਮੂਲ ਸਤਾ ਦਾ ਤੈਨੂੰ ਕੋਈ ਬੋਧ ਨਹੀਂ ਅਨਜਾਨ ਬਹੁਤ ਸਾਰਿਆਂ ਦਾ ਗਿਆਨ ਅਨਜਾਨਪਨੇ ਦੀ ਬੁਨਿਆਦ ਤੇ ਖੜਾ ਹੁੰਦਾ ਹੈ। ਇਸ ਨੂੰ ਇੰਜ ਕਹੀਏ ਬਹੁਤ ਸਾਰਿਆਂ ਦਾ ਮਹਾਨ ਗਿਆਨ ਮਹਾਨ ਅਗਿਆਨ ਤੇ ਖੜਾ ਹੁੰਦਾ ਹੈ। ਆਧਾਰ ਸ਼ਿਲਾ ਅਗਿਆਨ ਹੈ। ਉੱਪਰ ਗਿਆਨ ਖੜਾ ਕੀਤਾ ਹੈ ਤਾਂ ਉਹ ਸਾਰੀ ਜਾਣਕਾਰੀ ਬੇਮੈਨੀ ਹੋ ਜਾਂਦੀ ਹੈ। ਜਿੰਨੇ ਚਿਰ ਤੱਕ ਧਰਮ ਦਾ ਗਿਆਨ ਨਾ ਹੋਵੇ। ਕਹਿੰਨੇ ਇਹੰਦਾ ਪ੍ਰਸਿੱਧ ਸੰਤ ਸੁਕਰਾਟ ਬੱਚਿਆਂ ਨਾਲ ਖੇਡਦਾ-ਖੇਡਦਾ ਬਚਪਨ ਦੀਆਂ ਗੱਲਾਂ ਅਕਸਰ ਕਹਿੰਦਾ ਸੀ ਐਸਾ ਕੁਝ ਵੀ ਨਹੀਂ ਜੋ ਮੈਂ ਨਹੀਂ ਜਾਣਦਾ ਮੈਂ ਸਭ ਕੁਝ ਜਾਣਦਾ ਮੈਨੂੰ ਸਭ ਕੁਝ ਬੋਧ ਹੈ ਮੈਨੂੰ ਸਭ ਕੁਝ ਦਾ ਪਤਾ ਹੈ ਪਰ ਸੁਕਰਾਟ ਕਹਿੰਨੇ ਨੇ ਜਦ ਮੈਂ ਜਵਾਨ ਹੋਇਆ ਤੋ ਛੋਟੇ ਆਉਂਦੇ ਆ ਬੱਚਿਆਂ ਜੋ ਮੈਂ ਬੋਲ-ਬੋਲਦਾ ਸੀ ਉਹ ਬੋਲ ਜਦ ਮੇਰੇ ਸਾਹਮਣੇ ਆਉਂਦੇ ਸਨ ਤੋ ਸ਼ਰਮ ਨਾਲ ਅੱਖਾਂ ਝੁਕ ਜਾਂਦੀਆਂ ਸਨ ਮੈਨੂੰ ਜਵਾਨਾਂ ਦੀ ਮਹਿਫਿਲ ਵਿੱਚ ਬੈਠ ਕੇ ਕਹਿਣਾ ਪਿਆ ਕੁਝ ਐਸਾ ਵੀ ਹੈ ਜੋ ਮੈਂ ਨਹੀਂ ਜਾਣਦਾ ਔਰ ਇਹ ਹੀ ਮਹਾਪੁਰਸ਼ ਕਹਿੰਦਾ ਅੱਜ ਮੈਂ ਬੁੱਢਾ ਹੋ ਗਿਆ ਇੱਕ ਗੱਲ ਮੈਂ ਦਾਅਵੇ ਨਾਲ ਕਹਿਣਾ ਔਰ ਸਹੀ ਤੇ ਸੱਚੀ ਮੈਂ ਕੁਝ ਵੀ ਨਹੀਂ ਜਾਣਦਾ ਮੈਨੂੰ ਕੁਝ ਵੀ ਨਹੀਂ ਪਤਾ ਜਿਸ ਜਿਸ ਨੂੰ ਵੀ ਮੈਂ ਗਿਆਨ ਆਖਿਆ ਉਥੇ ਅਗਿਆਨ ਸਾਬਤ ਹੋਇਆ ਧਰਮ ਨੂੰ ਜਾਣੇ ਬਿਨਾ ਕੁਝ ਵੀ ਨਹੀਂ ਜਾਣਿਆ ਪ੍ਰਭੂ ਨੂੰ ਜਾਣੇ ਬਿਨਾ ਕੁਝ ਵੀ ਨਹੀਂ ਜਾਣਿਆ ਸਾਰੀ ਜਾਣਕਾਰੀ ਰੇਤ ਦਾ ਢੇਰ ਸਾਬਤ ਹੋ ਜਾਂਦੀ ਹੈ ਅਗਰ ਪ੍ਰਮਾਤਮਾ ਨੂੰ ਨਹੀਂ ਜਾਣਿਆ ਈਸ਼ਵਰ ਨੂੰ ਨਹੀਂ ਜਾਣਿਆ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਧਰਮ ਦੀਆਂ ਇਸ ਅਵਸਥਾਵਾਂ ਨੂੰ ਜਿਸ ਢੰਗ ਨਾਲ ਖੋਲੇ ਹੈ ਉਹ ਮੈਂ ਉਹਨਾਂ ਦੇ ਸ਼ਬਦ ਦੀ ਵਿਚਾਰ ਨੂੰ ਪੇਸ਼ ਕਰ ਰਿਹਾ ਹਾਂ ਭੁਜ ਬਲ ਬੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿ ਲੈ ਹੋ ਅੰਗੁਰਿਆ ਸਰਵਨ ਨਾ ਸੁਰਤ ਨੈਣ ਸੁੰਦਰ ਨਹੀਂ ਆਰਤ ਦਵਾਰ ਰਟੁਤ ਪਿੰਗੋਰੀਆ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ हे ਪ੍ਰਭੂ ਹੈ ਤੇ ਸਹੀ ਮੇਰੇ ਕੋਲ ਧਾਰਮਿਕ ਜੀਵਨ ਪਰ ਇਹ ਜੀਵਨ ਐਸਾ ਹੈ ਜੈਸੇ ਕਿਸੇ ਮਾਂ ਦੀ ਗੋਦ ਦੇ ਚੁਸਦਾ ਬੱਚਾ ਇੱਕ ਮਾਸੂਮ ਬੱਚਾ ਔਰ ਉਸ ਬੱਚੇ ਨੂੰ ਇਹ ਵੀ ਨਹੀਂ ਪਤਾ ਹੈ ਮੇਰੀ ਮਾਂ ਹੈ ਜਿਸ ਨੇ ਮੈਨੂੰ ਗੋਦ ਵਿੱਚ ਲਿਆ ਹੈ ਅਜ ਜਮੇ ਇੱਕ ਦਿਨ ਦਾ 10 ਦਿਨ ਦਾ 15 ਦਿਨ ਦਾ ਬੈਠਾ ਤੇ ਮਾਂ ਦੀ ਗੋਦ ਵਿੱਚ ਹੈ ਸੋ ਰਿਆ ਮਾਂ ਦੀ ਗੋਦ ਵਿੱਚ ਲੇਕਿਨ ਗੋਦੀ ਦਾ ਕੋਈ ਗਿਆਨ ਨਹੀਂ ਕੁੱਖ ਦਾ ਕੋਈ ਗਿਆਨ ਨਹੀਂ ਪਿਲਾ ਰਹੀਏ ਰਜ਼ਕ ਦੇ ਰਹੀਏ ਦੁੱਧ ਮਾਂ ਪਰ ਰੋਜ਼ੀ ਦੇ ਹਿੰਦ ਦਾ ਇਸ ਨੂੰ ਕੋਈ ਬੋਧ ਨਹੀਂ ਹੈ ਪਰチャ ਰਹੀਏ ਖਿਡਾ ਰਹੀਏ ਆਪਣੇ ਹੱਥਾਂ ਨਾਲ ਪਰ ਇਹ ਹੱਥ ਕੀ ਨੇ ਕੁਝ ਵੀ ਗਿਆਨ ਨਹੀਂ ਕੁਝ ਵੀ ਬੋਧ ਨਹੀਂ ਅਗਰ ਇਸ ਸਾਬ ਨਾਲ ਦੇਖੇ ਹੈ ਬਹੁਤ ਸਾਰਿਆਂ ਨੂੰ ਕੋਈ ਬੋਧ ਨਹੀਂ ਅਸੀਂ ਕਿੱਥੇ ਆ ਕਿਸ ਦੇ ਹੱਥਾਂ ਦੇ ਚਾ ਕਿਸ ਦੀ ਗੋਦ ਦੇ ਚਾ ਇਤਨਾ ਵੀ ਬੋਧ ਨਹੀਂ ਹੈ ਬਾਲਕ ਬੁੱਧ ਅਚੇਤ ਬਿਲਕੁਲ ਬਚਪਨਾ धन गुरु अर्जन देव जी महाराज फरमान कर देने, हे प्रभु धर्म दी दुनिया च मेरा जन्म ते हो गया है पर जन्म ऐसा है जैसे बच्चा मां गोद है कुछ भी बोध नहीं मुंह मोहदी जबान है बोल नहीं सकता हाथ है कुछ भी नहीं कर सकता पैर है चल नहीं सकता दिमाग है सोच नहीं सकता ਕੰਨ ਹੈਗੇ ਨੇ ਨਹੀਂ ਸੁਣ ਸਕਦਾ ਇਸ ਬੱਚੇ ਨੂੰ ਕੁਝ ਵੀ ਨਹੀਂ ਪਤਾ ਸਾਹਮਣੇ ਜੋ ਗੁਫਤਗੂ ਹੋ ਰਹੀ ਹੈ ਕੀ ਹੈ ਦੋ ਬੰਦੇ ਜੋ ਕੁਝ ਬੋਲ ਰਹੇ ਨੇ ਕੀ ਹੈ ਮਾਤਾ ਪਿਤਾ ਜੋ ਕੁਝ ਬੋਲ ਰਹੇ ਨੇ ਕੀ ਹੈ ਇਹਨੂੰ ਕੁਝ ਵੀ ਨਹੀਂ ਸੁਣਾਈ ਦੇ ਰਿਹਾ ਇਹਨੂੰ ਕੁਝ ਵੀ ਨਹੀਂ ਦਿਖਾਈ ਦੇ ਰਿਹਾ ਜਨਮ ਹੋਇਆ ਤਾਂ ਬਹੁਤ ਸਾਰਿਆਂ ਦਾ ਧਾਰਮਿਕ ਦੁਨੀਆ ਦੇ ਜਨਮ ਤੇ ਹੋ ਜਾਂਦਾ ਹੈ जन्म हो गया है ऐसे अस किस तरह वेखा गे मंदिर जान लग पे है गुरुद्वारे जाने लग पे, पूजा पाठ कर लग पाणी पढ़न लग पे, कथा कीर्तन सुन लग है अमृत वेले उठन लग पर्म प्रवृत्त हो गए लेकिन इस सब कुछ की है कुछ भी बोध नहीं कुछ भी पता नहीं इस तरह हो रहा है ਜਿਵੇਂ ਗੋਦ ਵਿੱਚ ਬੱਚਾ ਹੈ ਦੁੱਧ ਪੀ ਰਿਹਾ ਹੈ ਖਿਡਾਇਆ ਜਾ ਰਿਹਾ ਹੈ ਹੱਥਾਂ ਵਿੱਚ ਸੁਲਾਇਆ ਜਾ ਰਿਹਾ ਹੈ ਗੋਦ ਵਿੱਚ ਪਰ ਉਸ ਦੀ ਅਵਸਥਾ 'ਚ ਸਭ ਕੁਝ ਅਚੇਤਮਈ ਚੱਲ ਰਿਹਾ ਹੈ ਦੁੱਧ ਪੀਣਾ ਵੀ ਅਚੇਤਮਈ ਚੱਲ ਰਿਹਾ ਹੈ ਹੱਥਾਂ ਵਿੱਚ ਖੇਡਣਾ ਵੀ ਅਚੇਤਮਈ ਚੱਲ ਰਿਹਾ ਹੈ ਧਾਰਮਿਕ ਕਰਮ ਸਾਰੇ ਦੇ ਸਾਰੇ ਅਚੇਤ ਤੇ ਖੜੇ ਨੇ ਸੁਚੇਤ ਨਹੀਂ ਹੈ ਸਾਵਧਾਨ ਨਹੀਂ ਹੈ तो धन गुरु अर्जुन देव जी महाराज फरमान कर दे ने हे hey प्रभु जन्म हो जाना ही काफी नहीं जीवन वित मिलना चाहिए बच्चे दा जन्म हो गया है इस कुल कोई सामाजिक जीवन नहीं बच्चे दा जन्म हो गया है एदे कुल कोई राजनीतिक जीवन नहीं बच्चे दा जन्म हो गया है एदे कुल कोई धार्मिक जीवन नहीं कुछ भी नहीं है जन्म होय लेकिन जिसनू कहन ने जिंदगी ਇਹ ਨਹੀਂ ਹੈ ਜਿਸ ਨੂੰ ਕਹਿੰਦੇ ਨੇ ਜੀਵਨ ਇਹ ਨਹੀਂ ਹੈ ਕਿ ਤੇ ਜਿਵਿਕਸਤ ਹੋਵੇਗਾ ਅਜੇ ਸਮਾਂ ਹੋਵੇ ਲੱਗੇਗਾ ਲੇਕਿਨ ਐਸਾ ਦੇਖਣ ਦੇ ਚ ਆਇਆ ਹੈ ਵਿਕਾਸ ਹੋ ਜਾਂਦਾ ਹੈ ਸਮਾਜਿਕ ਜੀਵਨ ਦਾ ਰਿਸ਼ਤਿਆਂ ਦੀ ਸਮਝ ਆ ਜਾਂਦੀ ਹੈ ਇਹ ਮੇਰੀ ਮਾਂ ਹੈ ਇਹ ਮੇਰਾ ਪਿਤਾ ਹੈ ਇਹ ਮੇਰੀ ਭੈਣ ਹੈ ਇਹ ਮੇਰਾ ਭਰਾ ਹੈ ਅੱਖਾਂ ਖੁੱਲਦੀਆਂ ਜਾ ਰਹੀਆਂ ਨੇ ਸਮਾਜਿਕ ਤਲ ਤੇ ਪਰੋੜ ਹੁੰਦਾ ਜਾ ਰਿਹਾ ਹੈ ਜਵਾਨ ਹੁੰਦਾ ਜਾ ਰਿਹਾ ਹੈ ਰਿਸ਼ਤਿਆਂ ਦੀ ਸੋਝ ਸਮਝ ਵੱਧਦੀ ਜਾ ਰਹੀ ਹੈ ਇਹ ਮੇਰਾ ਮਿੱਤਰ ਹੈ ਇਹ ਮੇਰੀ ਪਤਨੀ ਹੈ ਇਹ ਮੇਰਾ ਪੜੋਸੀ ਹੈ ਲੇਕਿਨ ਇਹ ਮੇਰਾ ਪਰਮਾਤਮਾ ਹੈ ਧਾਰਮਿਕ ਤੌਰ ਤੇ ਤੇ ਅਜੇ ਵੀ ਅਨਜਾਨ ਰਹਿ ਜਾਂਦਾ ਹੈ ਅਜੇ ਵੀ ਮਾਸੂਮ ਰਹਿ ਜਾਂਦਾ ਹੈ ਅਜੇ ਵੀ ਜੋ ਹੈ ਬੱਚਾ ਰਹਿ ਜਾਂਦਾ ਹੈ ਇੱਕ ਦਿਨ ਰਾਜਨੀਤਿਕ ਤਲ ਤੇ ਵੀ ਪਰੋੜ ਹੋ ਜਾਂਦਾ ਹੈ ਸਿਆਣਾ ਹੋ ਜਾਂਦਾ ਹੈ ਔਰ ਰਾਜਨੈਤਿਕ ਲੋਕਾਂ ਦੀਆਂ ਗੱਲਾਂ ਦੇ ਉੱਤੇ ਉਸ ਦਾ ਵਿਸ਼ਵਾਸ ਨਹੀਂ ਬਣਦਾ ਅੱਜ ਤੋਂ ਢਾਈ ਹਜ਼ਾਰ ਸਾਲ ਪਹਿਲੇ ਏਥਨ ਦੇ ਪ੍ਰਸਿੱਧ ਸੰਤ ਸੁਕਰਾਟ ਨੇ ਕਿਹਾ ਸੀ ਔਰ ਬੜੇ ਕੀਮਤੀ ਉਸ ਦੇ ਬੋਲ ਨੇ ਅੱਜ ਤੇ ਸਾਰੀ ਦੁਨੀਆ ਪੜ ਰਹੀ ਹੈ ਰਾਜਨੈਤਿਕ ਤੇ ਅਪਰਾਧੀ ਇੱਕੋ ਹੀ ਜ਼ਹਿਨੀयत ਦੇ مالک ਹੁੰਦੇ ਨੇ ਇੱਕੋ ਹੀ ਮਨੋਵਿਰਤੀ ਦੇ مالک ਹੁੰਦੇ ਨੇ ਫਰਕ ਸਿਰਫ ਇਤਨਾ ਹੈ ਕਿ ਜਿੱਥੇ ਛੋਟਾ ਅਪਰਾਧ ਹੈ ਅਪਰਾਧੀ ਹੈ ਜਿੱਥੇ ਵੱਡਾ ਅਪਰਾਧ ਹੈ ਰਾਜਨੇਤਿਕ ਹੈ ਸੁਕਰਾਟ ਦੇ ਇਹ ਬੋਲ ਕਹਿਣਾ ਪਏਗਾ ਅਮਰ ਬੋਲ ਨੇ ਪਰ ਇਸ ਤਰ੍ਹਾਂ ਦੇ ਪੁਰਸ਼ ਵਕਤੀ ਬੋਲ ਬੋਲਦੇ ਵੀ ਨਹੀਂ ਅਮਰ ਬੋਲ ਬੋਲਦੇ ਨੇ ਉਹਨਾਂ ਦਾ ਸੰਦੇਸ਼ ਵਕਤੀ ਸੰਦੇਸ਼ ਨਹੀਂ ਆਉਂਦਾ ਅਮਰ ਸੰਦੇਸ਼ ਆਉਂਦਾ ਹੈ ਔਰ ਉਹਨਾਂ ਦੇ ਸੰਦੇਸ਼ ਦੇ ਚ ਕਦੀ ਮੁਰਦਮੇ ਨਹੀਂ ਆਉਂਦੀ ਕਿਉਂਕਿ ਅਮਰ ਬੋਲ ਹੁੰਦੇ ਨੇ ਸਰੀ ਵੀ ਬੋਲਉਂਦੇ ਨੇ ਔਰ ਬਹੁਤ ਵੱਡੀ ਜੋ ਹੈ ਸਚਾਈ ਇਹ ਜਦ ਵੀ ਕੋਈ ਰਾਜਨੀਤਿਕ ਨੂੰ ਸਮਝਣ ਵਾਲਾ ਹੋ ਜਾਂਦਾ ਹੈ ਰਾਜਨੀਤਿਕ ਲੋਕਾਂ ਦੇ ਬੋਲ ਹਵਾ ਦੇ ਗੁਬਾਰੇ ਦਿਖਾਈ ਦੇ ਦਿੰਦੇ ਨਹੀਂ ਔਰ ਕੁਝ ਵੀ ਨਹੀਂ ਤਾਂ ਇੱਕ ਦਿਨ ਸਿਆਣਾ ਹੋ ਜਾਂਦਾ ਹੈ ਰਾਜਨੀਤਿਕ ਤਲ ਤੇ ਇੱਕ ਦਿਨ ਇਸ ਨੂੰ ਬੋਧ ਹਾਸਲ ਹੋ ਜਾਂਦਾ ਹੈ ਸਮਾਜਿਕ ਤਲ ਤੇ ਔਰ ਇਸੇ ਬੋਧ ਦੇ ਚ ਜੀਵਦਿਆਂ ਜੀਵਦਿਆਂ ਆਪਣੀ ਜ਼ਿੰਦਗੀ ਦਾ ਅੰਤ ਕਰ ਬੈਠਦਾ ਹੈ ਇੱਕ ਦਿਨ ਧਾਰਮਿਕ ਜੀਵਨ ਆਪਣੇ ਸ਼ਿਖਰ ਨੂੰ ਛੂੰਦਾ ਹੀ ਨਹੀਂ। ਕਈਆਂ ਦੇ ਅੰਦਰ ਤੇ ਇਹ ਜੀਵਨ ਪੈਦਾ ਹੀ ਨਹੀਂ ਆਉਂਦਾ। ਕਦੀ ਮੰਦਰ ਗਏ ਹੀ ਨਹੀਂ। ਕਦੀ ਮਸਜਿਦ ਦੇਚ ਨਮਾਜ਼ ਪੜ੍ਹੀ ਨਹੀਂ। ਕਦੀ ਗੁਰੂ ਦਵਾਰੇ ਦੇਚ ਗੁਰੂ ਦੀ ਝਲਕ ਵੇਖੀ ਹੀ ਨਹੀਂ। ਕਦੀ ਕੀਰਤਨ ਸੁਣਿਆ ਹੀ ਨਹੀਂ। ਕਦੀ ਕਥਾ ਦੀ ਤਰਫ ਕੰਨ ਹੀ ਨਹੀਂ ਕੀਤੇ। ਇਹ ਉਸ ਦਾ ਕਦੀ ਸ਼ੌਕ ਹੀ ਨਹੀਂ ਬਣਿਆ। ਜਨਮ ਹੀ ਨਹੀਂ ਹੋਇਆ। ਹੋਇਆ ਜਨਮ ਸਰੀਰਕ ਹੋਇਆ ਜਨਮ ਸਮਾਜਕ ਹੋਇਆ ਜਨਮ ਰਾਜਨੈਤਿਕ ਧਰਮ ਦਾ ਤੇ ਅਜੇ ਕਈਆਂ ਦੇ ਸਰੀਰ ਦੇ ਜਨਮ ਹੀ ਨਹੀਂ ਹੋਇਆ ਹੁੰਦਾ ਪਰ ਜੇ ਹੋ ਵੀ ਗਿਆ ਜਨਮ ਤੋ ਜੀਵਨ ਨਹੀਂ ਹੈ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਹੋ ਗਿਆ ਜਨਮ ਲੇਕਿਨ ਹੈ ਪ੍ਰਭੂ ਅਜੇ ਮੈਨੂੰ ਚੱਲਣਾ ਤੇ ਆਇਆ ਹੀ ਨਹੀਂ ਤੇਰਾ ਦਾਮਨ ਪਕੜਨਾ ਤੇ ਆਇਆ ਹੀ ਨਹੀਂ ਤਨੂ ਵੇਖਣਾ ਤੇ ਆਇਆ ਹੀ ਨਹੀਂ ਅਗਰ ਇੱਕ ਬੱਚੇ ਨੂੰ ਮਾਂ ਮਾਂ ਨਹੀਂ ਦਿਖਾਈ ਦੇਂਦੀ ਪਿਓ ਪਿਤਾ ਦੇ ਰੂਪ ਵਿੱਚ ਨਹੀਂ ਦਿਖਾਈ ਦੇਂਦਾ ਅਚੇਤ ਅਜੇ ਨਵਜਾਇਦ ਹੈ ਅਜੇ ਇਸ ਨੂੰ ਕੁਝ ਵੀ ਬੋਧ ਨਹੀਂ ਕੁਝ ਵੀ ਸਮਝ ਨਹੀਂ ਗੁਰੂ ਗੁਰੂ ਦੇ ਰੂਪ ਦੇ ਵਿੱਚ ਨਹੀਂ ਦਿਖਾਈ ਦੇਂਦਾ ਪ੍ਰਭੂ ਪ੍ਰਭੂ ਦੇ ਰੂਪ ਵਿੱਚ ਨਹੀਂ ਦਿਖਾਈ ਦੇਂਦਾ ਤੇ ਇਸ ਨੂੰ ਕਹਿਣਾ ਪਵੇਗਾ ਧਾਰਮਿਕ ਤਲ ਤੇ ਅੰਦਾ ਹੈ ਕੋਈ ਰਾਜਨੀਤਿਕ ਤਲ ਤੇ ਵੀ ਅੰਦਾ ਹੋ ਸਕਦਾ ਹੈ ਕੋਈ ਸਮਾਜਿਕ ਤਲ ਤੇ ਵੀ ਅੰਦਾ ਹੋ ਸਕਦਾ ਹੈ ਭੈਣ ਭੈਣ ਨਹੀਂ ਦਿਖਾਈ ਦੇਂਦੀ ਭੈਣ ਨਾਲ ਵੀ ਗਲਤ ਵਿਵਹਾਰ ਕਰਦਾ ਹੈ ਮਾਂ ਮਾਂ ਨਹੀਂ ਦਿਖਾਈ ਦੇਂਦੀ ਮਾਂ ਨਾਲ ਵੀ ਰਿਸ਼ਤਾ ਇਸ ਦਾ ਠੀਕ ਨਹੀਂ ਪਿਤਾ ਪਿਤਾ ਨਹੀਂ ਦਿਖਾਈ ਦੇਂਦਾ ਇਸ ਨਾਲ ਵੀ ਸੰਬੰਧ ਗਲਤ ਨੇ ਪਤਨੀ ਪਤਨੀ ਨਹੀਂ ਦਿਖਾਈ ਦੇਂਦੀ ਪਤੀ ਪਤੀ ਨਹੀਂ ਦਿਖਾਈ ਦੇਂਦਾ ਕਈ ਸਮਾਜਿਕ ਤਲ ਤੇ ਵੀ ਅੰਦੇ ਹੁੰਦੇ ਨੇ ਪਰਾਦਰਾਂ ਨਹੀਂ ਦਿਖਾਈ ਦੇਂਦਾ ਮਿੱਤਰ ਮਿੱਤਰ ਨਹੀਂ ਦਿਖਾਈ ਦੇਂਦਾ ਪੁੱਤਰ ਪੁੱਤਰ ਨਹੀਂ ਦਿਖਾਈ ਦੇਂਦਾ ਔਰ ਇਹਨਾਂ ਨਾਲ ਐਸਾ ਅਨਾਚਾਰ ਉਹ ਕਰ ਬੈਠਦੇ ਨੇ ਪਰਾਦਰਾਂ ਨਾਲ ਨਹੀਂ ਕਰ ਸਕਦਾ ਇੱਕ ਪਿਓ ਪੁੱਤਰ ਦੇ ਨਾਲ ਨਹੀਂ ਕਰ ਸਕਦਾ ਇੱਕ ਪਤੀ ਪਤਨੀ ਨਾਲ ਐਸਾ ਵਿਵਹਾਰ ਨਹੀਂ ਕਰ ਸਕਦਾ ਔਰ ਇੱਕ ਪਤਨੀ ਇਸ ਡੰਗ ਨਾਲ ਪੇਸ਼ ਨਹੀਂ ਆ ਸਕਦੀ ਤੋਂ ਕਈ ਤੇ ਸਮਾਜਿਕ ਤਲ ਤੇ ਵੀ ਅੰਦੇ ਹੁੰਦੇ ਨੇ ਸਮਾਜ ਦੇ ਰਿਸ਼ਤੇ ਵੀ ਨਹੀਂ ਦਿਖਾਈ ਦੇਂਦੇ ਇਸਾ ਦੇ ਵਿੱਚ ਆਪਾਂ ਦੇਖਿਆ ਕਿ ਗਿਆਨੀ ਸੰਸ ਸਿੰਘ ਮਸਕੀਨ ਹੋਣੀ ਤਰਲੋਚਨ ਦੇ ਬਾਰੇ ਗੱਲ ਕਰਨ ਦੇ ਤੀਸਰੀ ਅੱਖ ਦੇ ਬਾਰੇ ਹਰ ਉਸ ਇਨਸਾਨ ਦੀ ਤੀਸਰੀ ਅੱਖ ਉਦੋਂ ਖੁੱਲਦੀ ਹੈ ਜਦੋਂ ਉਹਨੂੰ ਆਪਣਾ ਇਸ ਦੁਨੀਆ ਤੇ ਆਉਣ ਦਾ ਮਕਸਦ ਦਾ ਪਤਾ ਚੱਲ ਜਾਂਦਾ ਕਿ ਉਹ ਇਸ ਦੁਨੀਆ ਉਤੇ ਕਦ ਲੈ ਆਇਆ ਵੈ ਉਹਦੀ ਜ਼ਿੰਦਗੀ ਦਾ ਅਸਲ ਮਕਸਦ ਕੀ ਹੈ ਤੇ ਜਦੋਂ ਇਸ ਉਹਨੂੰ ਆਪਣੇ ਇਸ ਮਕਸਦ ਦਾ ਪਤਾ ਚੱਲ ਜਾਂਦਾ ਵੈ ਫਿਰ ਉਹ ਕਾਮਯਾਬੀਆਂ ਦੀ ਤਰਫ ਤੁਰ ਪੈਂਦਾ ਵੈ ਉਹਨੂੰ ਪਤਾ ਹੈ ਕਿ ਇਹ ਜਿਹੜੀ ਦੁਨੀਆ ਫਨਾ ਹੋਣ ਵਾਲੀ ਹੈ ਇਸ ਦੁਨੀਆ 'ਚ ਦਿਲ ਨਹੀਂ ਲਾਉਣਾ ਫਿਰ ਉਹ ਆਪਣੀ ਆਖਰਤ ਦੇ ਬਾਰੇ ਸੋਚਦਾ ਹਰ ਵੇਲੇ ਰੱਬ ਦੇ ਜ਼ਿਕਰ 'ਚ ਮਸ਼ਗੂਰ ਰਹਿੰਦਾ ਬੁਰਾਈਆਂ ਤੋਂ ਬਚਣ ਦੀ ਕੋਸ਼ਿਸ਼ ਕਰਦਾ ਆਪ ਵੀ ਤੇ ਦੂਸਰਿਆਂ ਨੂੰ ਵੀ ਬੁਰਾਈਆਂ ਤੋਂ ਬਚਾਉਂਦਾ ਦੂਸਰਿਆਂ ਨੂੰ ਖੁਸ਼ੀ ਵਾਸਤੇ ਉਹ ਬਹੁਤ ਸਾਰੇ ਜੋ ਉਹਨੂੰ ਹੋ ਸਕਦਾ ਉਹ ਕਰਦਾ ਵੈ ਜਿੰਨੀ ਕਿ ਕਿਸੇ ਦੀ ਮਦਦ ਹੋ ਸਕਦੀ ਉਹ ਨਹੀਂ ਕਰਦਾ ਵੈ ਸਿਰਫ ਕਾਦੇ ਵਾਸਤੇ ਕਿ ਉਹਨੂੰ ਜ਼ਿੰਦਗੀ ਦਾ ਮਕਸਦ ਸਮਝ ਆ ਗਿਆ ਕਿ ਆਪਣੇ ਵਾਸਤੇ ਤੇ ਹਰ ਕੋਈ ਜਿੰਦਾ ਦੂਸਰਿਆਂ ਵਾਸਤੇ ਜੀਣਾ ਸ਼ੁਰੂ ਕਰ ਦਿੰਦਾ ਫਿਰ ਉਹ ਤੇ ਸਹੀ ਮਾਇਨੇ ਚ ਇਨਸਾਨ ਵੀ ਉਹ ਹੈ ਜਿਹਦੀ ਤੀਸਰੀ ਅੱਖ ਖੋਲ ਜੇ ਜਿੰਨੂੰ ਆਪਣੀ ਜ਼ਿੰਦਗੀ ਦਾ ਮਕਸਦ ਸਮਝ ਆ ਜਾਏ ਜਿਹੜਾ ਦੂਸਰਿਆਂ ਵਾਸਤੇ ਦੂਸਰੇ ਦੀ ਖੁਸ਼ੀਆਂ ਵਾਸਤੇ ਆਪਣੀਆਂ ਖੁਸ਼ੀਆਂ ਲੁਟਾ ਦੇ ਦੂਸਰਿਆਂ ਦੇ ਦੁੱਖ ਤਕਲੀਫਾਂ ਨੂੰ ਖਤਮ ਕਰਨੇ ਵਾਸਤੇ ਹਰ ਕੋਸ਼ਿਸ਼ ਕਰੇ ਇਸ ਤਰ੍ਹਾਂ ਦਾ ਬੰਦਾ ਜਿਹੜਾ ਨਾ ਉਦੋਂ ਹੀ ਬੰਦਾ ਜਦੋਂ ਉਹਦੀ ਤੀਸਰੀ ਅੱਖ ਖੁੱਲਦੀ ਹੈ ਬਾਕੀ ਵੀਰੋ ਤੁਹਾਨੂੰ ਅੱਜ ਦੀ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰਿਕਵਟੇ ਸਰਾ ਖਿਆਲ ਲਾ ਬਰਾਕਾ